ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ ਫਤਿਹ ਡੇਅਰੀ ਫਾਰਮ ਦੇ ਵਿੱਚ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਕਿਸਾਨ ਵੀਰੋ ਆਪਣੇ ਪਿੰਡ ਹੈ ਚੱਬਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਵੀਰ ਕੋਲ ਇੱਕ ਗਾਂ ਵਿਕਾਊ ਆ, ਦੇਸੀ ਗਾਂ ਆ, ਜਰਸੀ ਕ੍ਰਾਸ। ਗਾਂ ਦੀ ਡਿਟੇਲ ਕੀ ਆ, ਦੁੱਧ ਕੀ ਆ, ਸਾਰਾ ਵੀਰ ਤੋਂ ਪਤਾ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਕਿਸਾਨ ਵੀਰੋ ਇੱਕ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਆਉਣ ਵਾਲੀ ਤੁਹਾਨੂੰ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ। ਸਵਾਗਤ ਹੈ ਵੀਰ ਜੀ ਤੁਹਾਡਾ ਆਪਣੇ ਚੈਨਲ ਫਤਿਹ ਡੇਅਰੀ ਫਾਰਮ ਵਿੱਚ। ਆਪਾਂ ਤੁਹਾਡੀ ਪਹਿਲੀ ਵੀਡੀਓ ਪਾਉਣ ਲੱਗੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਵੀਰ ਜੀ, ਆਪਣਾ ਨਾਮ ਕੀ ਹੈ ਜੀ?
ਪੁੰਨੂ ਜੀ।
ਪੁੰਨੂ। ਤੇ ਐਡਰੈਸ ਕੀ ਪੈਂਦਾ ਆਪਣਾ?
ਚੱਬਾ ਪਿੰਡ ਆ ਜੀ, ਤਰਨਤਾਰਨ ਰੋਡ, ਮੰਡਿਆਲਾ, ਬਾਬਾ ਨਾਗਾ ਪੱਤੀ ਜੀ।
ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਵੀਰ ਜੀ, ਕੀ ਦੁੱਧ ਹੈ ਅ, ਗਾਂ ਦਾ?
ਭਾਜੀ ਇਹਦਾ ਤੀਜਾ ਕੁ ਡੰਗ ਹੋਇਆ ਜੇ ਸੂਈ ਦੇ, ਅੱਠ ਕਿਲੋ ਬੋਲਾ ਜੇ।
ਅੱਠ ਕਿਲੋ ਬੋਲਾ।
ਹਾਂਜੀ।
ਤੇ ਦੁੱਧ ਕਿੰਨਾ ਕਰ ਦੂਗੀ ਇਹ?
ਦੁੱਧ ਪੰਦਰਾਂ ਕਿਲੋ ਕਰ ਦੂਗੀ ਜੀ ਵੱਛੀ।
ਪੰਦਰਾਂ ਕਿਲੋ ਕਰ ਦੂਗੀ। ਕਿੰਨਵਾਂ ਸੂਆ ਇਹ?
ਇਹ ਤੀਜੇ ਸੂਣੀ ਹੈ ਜੀ, ਸੂਈ ਹੈ ਜੀ।
ਤੇ ਪਹਿਲਾਂ ਕੋਈ ਰਿਕਾਰਡ ਦਾ ਪਤਾ ਕਿ ਦੁੱਧ ਕਿੰਨਾ ਦਿੱਤਾ ਨੇ?
ਹਾਂਜੀ, ਇੱਥੋਂ ਲਾਗੋਂ ਲਈ ਜੀ ਪੰਡੋਰੀਆਂ ਤੋਂ, ਪਹਿਲਾਂ ਬਾਰਾਂ ਤੇਰਾਂ ਕਿਲੋ ਕੱਢਦੀ ਰਹੀ ਜੀ।
ਠੀਕ ਹੈ। ਖੋਲੋ ਮੈਂ ਤੋਰੇ ਮਾੜਾ ਨੂੰ। ਲਓ ਵੀ ਕਿਸਾਨ ਵੀਰੋ, ਚੰਗਾ ਥਣ ਲੱਗਾ ਗਾਂ ਨੂੰ, ਹਵਾਨੇ ਵੀ ਬਿਲਕੁਲ ਸਾਫ਼ ਆ। ਬਾਕੀ ਜਿਹੜੇ ਵੀਰ ਨੇ ਗਾਂ ਲੈਣੀ ਹੋਵੇ, ਇੱਕ ਡੰਗ ਦੋ ਡੰਗ ਚੋ ਕੇ ਵੇਚ ਸਕਦਾ ਵਾ, ਥਣ ਚੈੱਕ ਪਾਸ ਕਰ ਸਕਦਾ। ਘੁਮਾ ਲਓ ਮਾੜਾ ਜਿਹਾ। ਆਹ ਬੱਚਾ ਆ ਗਿਆ ਦਾ ਵੱਛਾ ਵੀਰ ਜੀ?
ਹਾਂਜੀ, ਵੱਛਾ ਵੱਛਾ ਜੀ, ਤੀਜਾ ਡੰਗ ਆ ਸੂਈ ਨੂੰ ਜੀ।
ਠੀਕ ਹੈ ਜੀ। ਨਾੜੂਆ ਬਿਲਕੁਲ ਨਾਲ ਲੱਗਾ ਇਹਦਾ। ਮੰਨ ਲਓ ਜੀ। ਮੁੱਲ ਕੀ ਕਰਦੇ ਆਪਾਂ ਦਾ?
ਬੋਲ ਸ਼ਾਹ ਜੀ, ਜੋ ਮਰਜ਼ੀ ਕਰੀ ਜਾਈਏ, ਸਤਾਈ ਹਜ਼ਾਰ ਰੁਪਏ ਦੇ ਦਾਂਗੇ ਜੀ।
ਸਤਾਈ ਹਜ਼ਾਰ। ਕੋਈ ਮਾਣ ਤਾਣ?
ਮਾਨ ਤਾਣ ਹੋ ਜੂਗਾ ਜੀ ਮਹਾਰਾਜ, ਜਿਹੜਾ ਹੋਊਗਾ ਰੱਬ ਦਾ ਰੂਪ ਹੈ ਜੀ ਮਹਾਰਾਜ, ਅਸੀਂ ਤਾਂ ਮੰਗੀਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਕੰਮ ਕਰਦੇ ਵਪਾਰ ਦਾ?
ਹਾਂਜੀ ਹਾਂਜੀ ਮਹਾਰਾਜ, ਹਾਂਜੀ।
ਵਪਾਰ ਕਰਦਾ ਕਿੰਨਾ ਟਾਈਮ ਹੋ ਗਿਆ?
ਉਹ ਵੀ ਚੱਲੇਗਾ ਜੀ ਚਾਲੀ ਪੰਤਾਲੀ ਸਾਲ।
ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ।